ਭਾਜਪਾ ਕੋਲੇ ਇਹੋ ਜਿਹੇ ਦਸ ਪੰਦਰਾਂ ਬੰਦੇ ਆ ਕਿ ਉਹਨਾਂ ਨੇ ਕਿਸੇ ਮੁੱਦੇ ਨੂੰ ਜਦੋਂ ਡੀਰੇਲ ਕਰਨਾ ਚੱਲਦੇ ਅੰਦੋਲਨ 'ਚ, ਉਦੋਂ ਕਿਤੇ ਨਾ ਕਿਤੇ ਬਿਆਨਬਾਜ਼ੀ ਆਉਣੀ ਆ।
ਜੀ ਜੀ
ਤਾਂ ਮਜਬੂਰੀ ਵਸ ਮੰਗੀ ਆ ਜੋ ਖਬਰਾਂ ਨੇ, ਉਹਨਾਂ ਨੇ ਉਹਨਾਂ ਨੂੰ ਲੱਗਿਆ ਵੀ ਮਾਨਹਾਨੀ ਕੇਸ ਦੇ ਵਿੱਚ ਉਹ ਗਿਲਟੀ ਪਾ ਜਾਣਗੇ।
ਜਿੱਥੇ ਕਦੇ ਕੰਗਨਾ ਰਣੌਤ ਨੇ ਆਪਦੀ ਬੋਲਬਾਣੀ ਨਾਲ ਕਿਸਾਨਾਂ ਨੂੰ ਵਖਤ ਪਾਈ ਰੱਖਿਆ ਕਿਸਾਨ ਅੰਦੋਲਨ ਵੇਲੇ, ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਦਾ ਵਿਰੋਧ ਕੀਤਾ, ਭਾਵੇਂ ਉਦੋਂ ਪਹਿਲਾਂ ਸਾਡੀ ਭੈਣ ਕੁਲਵਿੰਦਰ ਕੌਰ ਨੇ ਜਿਹੜਾ ਇਸੇ ਏਅਰਪੋਰਟ ਦੇ ਉੱਪਰ ਉਹਨੂੰ ਜਿਹੜਾ ਹੈਗਾ ਸਖਤ ਜਿਹੜਾ ਆਪਾਂ ਅੱਗੇ ਸਜ਼ਾ ਦਿੱਤੀ, ਉਸ ਤੋਂ ਬਾਅਦ ਮਾਤਾ ਮਹਿੰਦਰ ਕੌਰ ਨੇ ਅੱਜ ਜਿਹੜਾ ਪੰਜ ਸਾਲਾਂ ਦਾ ਵੱਡਾ ਲੰਮਾ ਵਕਫਾ ਜਿਹੜਾ ਹੈਗਾ ਵੇਟ ਕਰਨ ਤੋਂ ਬਾਅਦ ਅੱਜ ਉਹਨਾਂ ਨੂੰ ਜਿਹੜਾ ਬਠਿੰਡਾ ਪੇਸ਼ ਕਰਾਇਆ। ਮੇਰੇ ਨਾਲ ਸਰਵਣ ਸਿੰਘ ਜੀ ਪੰਧੇਰ ਨੇ, ਇਹਨਾਂ ਤੋਂ ਰਾਏ ਲਵਾਂਗੇ ਕਿ ਉਹਨਾਂ ਦੀ ਕੀ ਕਮਿਟਮੈਂਟ ਹੈ ਇਸ ਪੂਰੇ ਮਾਮਲੇ ਦੇ ਉੱਪਰ ਜੀ ਤੱਕ।
ਇਹ ਦੇਖੋ, ਜਿਹੜਾ ਅੱਜ ਮੀਡੀਆ ਰਾਹੀਂ ਪਤਾ ਲੱਗਾ, ਕੋਈ ਉਹੋ ਜਿਹਾ ਸਾਡੇ ਕੋਲ ਮੈਸੇਜ ਨਹੀਂ ਹੈਗਾ ਅਦਾਲਤ ਦਾ।
ਜੀ
ਮੈਨੂੰ ਲੱਗਦਾ ਵੀ ਉਹਨਾਂ ਨੇ ਜੇ ਮਾਫੀ ਮੰਗੀ ਅਦਾਲਤ ਦੇ ਵਿੱਚ ਤਾਂ ਮਜਬੂਰੀ ਵਸ ਮੰਗੀ ਆ ਜੋ ਖਬਰਾਂ ਨੇ, ਉਹਨਾਂ ਨੇ ਉਹਨਾਂ ਨੂੰ ਲੱਗਿਆ ਵੀ ਮਾਨਹਾਨੀ ਕੇਸ ਦੇ ਵਿੱਚ ਉਹ ਗਿਲਟੀ ਪਾ ਜਾਣਗੇ ਵੀ ਇਹ ਮਾਤਾ ਮਹਿੰਦਰ ਕੌਰ ਵਾਲਾ ਕੇਸ ਠੀਕ ਆ, ਮੈਨੂੰ ਕੱਲ੍ਹ ਨਿਆਂਪਾਲਿਕਾ ਦੇ ਦੂਗੀ, ਤਾਂ ਉਹਨਾਂ ਦਾ ਜਿਹੜਾ ਸੈਲੀਬ੍ਰਿਟੀ ਵਾਲਾ ਕੈਰੀਅਰ ਆ ਉਹ ਡੈਮੇਜ ਹੋਊਗਾ, ਇਸ ਕਰਕੇ ਉਹ ਪਿਛਾਂਹ ਹਟੇ ਨੇ।
ਜੀ ਜੀ ਜੀ
ਜਦ ਕਿ ਚਾਹੀਦਾ ਸੀਗਾ, ਪਹਿਲੀ ਗੱਲ ਤੇ ਅਜਿਹੀ ਗੱਲ ਕਰਨੀ ਨਹੀਂ ਚਾਹੀਦੀ, ਇਹ ਮਾਫੀ ਵਾਲਾ ਵੀ ਨਹੀਂ ਸੀ ਹੈਗਾ ਵੀ ਕਿਸੇ ਬਜ਼ੁਰਗ ਔਰਤ ਨੂੰ ਕਹਿਣਾ ਵੀ ਤੁਸੀਂ ਦਿਹਾੜੀ ਲੈ ਕੇ ਸੌ ਸੌ ਰੁਪਈਏ ਤੇ ਅੰਦੋਲਨ ਚ ਆਉਂਦੀਆਂ ਜੇ। ਉਸ ਵੇਲੇ ਭਾਜਪਾ ਦੀ ਬੋਲੀ ਬੋਲਦਿਆਂ ਹੋਇਆਂ ਬਿਆਨ ਦਿੱਤਾ ਸੀ ਔਰ ਫਿਰ ਬਿਆਨ ਤੇ ਸਟੈਂਡ ਕੀਤਾ, ਔਰ ਭਾਜਪਾ ਨੇ ਸ਼ੁਰੂਆਤ ਦੇ ਵਿੱਚ ਇਸ ਬਿਆਨ ਦਾ ਸਮਰਥਨ ਵੀ ਕੀਤਾ ਔਰ ਫਿਰ ਭਾਜਪਾ ਪਿੱਛੇ ਹਟ ਗਈ ਵੀ ਉਹਦਾ ਨਿੱਜੀ ਬਿਆਨ ਹੈਗਾ।
ਜੀ। ਜੀ।
ਤੋਂ ਅੱਡ ਅੱਡ ਸਮਿਆਂ 'ਚ ਉਹ ਬਿਆਨ ਬਾਰੇ ਆਪਣੀ ਪੋਜੀਸ਼ਨ ਸਪਸ਼ਟ ਕਰਦੀ ਰਹੀ ਵੀ ਮੈਂ ਬਿਆਨ ਤੇ ਕਾਇਮ ਹਾਂ। ਹੁਣ ਬਿਆਨ ਤੋਂ ਹਟਣਾ ਮੈਨੂੰ ਲੱਗਦਾ ਉਹ ਮਜਬੂਰੀ ਵਸ ਸੀਗਾ, ਦਿਲੋਂ ਨਹੀਂ ਹੈ।
ਜੀ। ਤੇ ਜਿਸ ਤਰ੍ਹਾਂ ਪੰਜ ਸਾਲ ਲੱਗ ਗਏ ਆ ਇੱਕ, ਤੁਸੀਂ ਕੀ ਸਮਝਦੇ ਹੋ ਕਿ ਕਿਉਂਕਿ ਕਾਨੂੰਨ ਸਾਰਿਆਂ ਵਾਸਤੇ ਸੇਮ ਆ, ਜੇਕਰ ਕੋਈ ਬੰਦਾ ਨਾਰਮਲ ਬੰਦਾ ਇਹਨਾਂ ਪੇਸ਼ੀ ਤੇ ਨਹੀਂ ਜਾਂਦਾ ਤਾਂ ਲਗਭਗ ਮੈਨੂੰ ਲੱਗਦਾ ਉਹ 'ਤੇ ਜਿਹੜਾ ਹੈਗਾ ਉਹਨੂੰ ਸੰਮਣ ਭੇਜ ਕੇ ਕਾਫੀ ਹਰਾਸ ਕੀਤਾ ਜਾਂਦਾ, ਲੋਕਾਂ ਨੂੰ ਨੋਟਿਸ ਜਾਰੀ ਹੋ ਜਾਂਦੇ ਆ। ਕੀ ਤੁਸੀਂ ਸੈਟੀਸਫਾਈ ਹੋ ਕਿ ਪੰਜ ਸਾਲਾਂ ਬਾਅਦ ਉਹਨੂੰ ਬੁਲਾਇਆ ਗਿਆ ਇਸ ਮਾਮਲੇ ਤੇ? ਕੀ ਦੇਖਦੇ
ਨਹੀਂ ਨਹੀਂ ਦੇਖੋ, ਸੈਟੀਸਫਾਈ ਕੋਈ ਨਹੀਂ, ਚਲੋ ਨਿਆਂਪਾਲਿਕਾ ਕੋਲ ਨੂੰ ਆਉਣਾ ਪਿਆ ਮਜਬੂਰ ਹੋ ਕੇ, ਵੱਖਰੀ ਗੱਲ ਹੈ।
ਜੀ
ਸੈਟੀਸਫਾਈ ਕੋਈ ਨਹੀਂ। ਦੇਖੋ, ਸੱਤਾ ਵਿੱਚ ਜਿਹੜੀ ਧਿਰ ਹੁੰਦੀ ਆ, ਜਿਹੜੀ ਤਾਕਤਵਰ ਧਿਰ ਆ, ਉੱਤੇ ਸਾਡੀ ਨਿਆਂਪਾਲਿਕਾ ਦਾ ਸ਼ਾਇਦ ਅੱਡ ਰੁਖ ਆ, ਭਾਵੇਂ ਅਖੀਰ ਤੇ ਨਿਆਂਪਾਲਿਕਾ ਦੇ ਸਾਹਮਣੇ ਆਉਣਾ ਪਿਆ।
ਜੀ
ਆਮ ਬੰਦੇ ਲਈ ਸ਼ਾਇਦ, ਜਿਹੜਾ ਆਮ ਪੀੜਤ ਬੰਦੇ ਨੇ ਉਹਨਾਂ ਲਈ ਸ਼ਾਇਦ ਨਿਆਂਪਾਲਿਕਾ ਦਾ ਅੱਡ ਆ। ਆਮ ਬੰਦੇ ਨੇ ਕੁਝ ਕਿਹਾ ਹੁੰਦਾ ਕਿ ਤਗੜੇ ਬਦਲੇ ਤੋਂ ਦੋਵਾਂ ਚਵਾਂ ਦਿਨਾਂ 'ਚ ਸੱਦ ਲਿਆ ਜਾਣਾ ਸੀ।
ਜੀ। ਸੋ ਜਿਹੜਾ ਇੱਕ ਗੱਲ ਹੋਰ ਦੇਖਿਆ ਜਾਵੇ ਫਿਲਹਾਲ, ਕਿਉਂਕਿ ਮੇਰੇ ਕੋਲ ਕਿਉਂਕਿ ਅਸੀਂ ਇੱਥੇ ਮੀਟਿੰਗ ਸੀਗੇ, ਮੈਨੂੰ ਵੀ ਪੱਕੀਆਂ ਖਬਰਾਂ ਨੇ। ਜਿਸ ਤਰ੍ਹਾਂ ਪਹਿਲਾਂ ਜੀਰਾ ਸਾਹਿਬ ਨੇ ਕਿਹਾ ਕਿ ਸ਼ਾਇਦ ਉਹਦੀ ਤਰੀਕ ਜਿਹੜੀ ਇੱਕੀ ਇੱਕੀ ਨਵੰਬਰ ਦੁਬਾਰਾ ਇੱਕੀ ਗਿਆਰਾਂ ਸ਼ਾਇਦ ਪਾ ਦਿੱਤੀ ਗਈ ਹੈ। ਸੋ ਹਜੇ ਪ੍ਰੋਪਰ ਆਪਣੇ ਕੋਲ ਇਹ ਕਿਸੇ ਦੀ ਜਾਣਕਾਰੀ ਨਹੀਂ, ਪਰ ਚਲੋ ਆਪਾਂ ਮੋਢੇ ਤੌਰ ਤੇ ਗੱਲ ਕਰੀਏ ਕਿ ਜਿਸ ਤਰ੍ਹਾਂ ਕੰਗਨਾ ਰਣੌਤ ਲਗਾਤਾਰ ਟਾਰਗੇਟ ਰਹੀ ਹੈ ਆਪਣੇ ਅੱਗੇ, ਚਾਹੇ ਨੌਜਵਾਨਾਂ ਦੀ, ਚਾਹੇ ਕੁਲਵਿੰਦਰ ਕੌਰ ਸਾਡੀ ਭੈਣ ਨੇ ਜਦੋਂ ਆਪਾਂ ਗਏ ਏਅਰਪੋਰਟ ਦੇ ਉੱਪਰ ਉਹ ਕਹਿੰਦੇ ਮੇਰਾ ਥੱਪੜ ਮਾਰਿਆ ਹੈ ਨਾ, ਤਾਂ ਜਿਸ ਤਰ੍ਹਾਂ ਹੁਣ ਤੇ ਕੀ ਜਿਹੜਾ ਹੈਗਾ ਇਹ ਕੀ ਇੱਕ ਪਰਸਨਲ ਆ ਜਾਂ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਤੁਹਾਡੇ ਵਿਰੁੱਧ ਜਿਹੜਾ ਹੈਗਾ ਸੈਲੀਬ੍ਰਿਟੀ ਤੋਂ ਬੁਲਾਇਆ ਜਾਂਦਾ?
ਹਾਂ, ਗਿਣੀ ਮਿੱਥੀ ਸਾਜ਼ਿਸ਼ ਤਹਿਤ ਪਹਿਲਾ ਅੰਦੋਲਨ ਹੋਵੇ ਜਾਂ ਦਿੱਲੀ ਅੰਦੋਲਨ ਦੋ ਹੋਵੇ, ਦਿੱਲੀ ਅੰਦੋਲਨ ਦੋ ਦੇ ਵਿੱਚ ਵੀ ਤਾਂ ਬਿਆਨਬਾਜ਼ੀ ਉਹਨੇ ਕੀਤੇ ਸੀਗੇ, ਪਹਿਲੇ 'ਚ ਵੀ ਕੀਤੀ। ਇੱਕ ਨੀਤੀਗਤ ਢੰਗ ਨਾਲ ਭਾਜਪਾ ਕੋਲੇ ਇਹੋ ਜਿਹੇ ਦਸ ਪੰਦਰਾਂ ਬੰਦੇ ਆ ਕਿ ਉਹਨਾਂ ਨੇ ਕਿਸੇ ਮੁੱਦੇ ਨੂੰ ਜਦੋਂ ਡੀਰੇਲ ਕਰਨਾ ਚੱਲਦੇ ਅੰਦੋਲਨ 'ਚ, ਉਦੋਂ ਕਿਤੇ ਨਾ ਕਿਤੇ ਬਿਆਨਬਾਜ਼ੀ ਆਉਣੀ ਆ, ਤੇ ਕੋਈ ਨਵਾਂ ਕੰਮ ਨਹੀਂ ਹੈਗਾ ਵੀ ਇਸ ਕਰਕੇ, ਔਰ ਨੀਤੀਗਤ ਢੰਗ ਨਾਲ ਬਿਆਨਬਾਜ਼ੀ ਹੁੰਦੀ ਸੀਗੀ।
ਜੀ ਜੀ ਜੀ। ਜੇ ਆਪਾਂ ਗੱਲ ਕਰੀਏ ਤੁਹਾਡੇ ਅੱਜ ਦੇ ਜਿਸ ਮੀਟਿੰਗ ਦੇ ਬਾਰੇ, ਅੱਜ ਦੇ ਮੀਟਿੰਗ ਦੇ ਵਿੱਚ ਕਿਉਂਕਿ ਤੁਸੀਂ ਪਹਿਲਾਂ ਮੀਟਿੰਗ ਕੀਤੀ, ਪਿਛਲੀ ਮੀਟਿੰਗ ਦੇ ਵਿੱਚ ਆਪਾਂ ਕਵਰੇਜ ਵੀ ਕੀਤੀ ਗਈ, ਜਿਹੜਾ ਬਿਜਲੀ ਸੋਧ ਕਾਨੂੰਨ ਦੋ ਹਜ਼ਾਰ ਪੱਚੀ ਹੈ, ਵੀਹ ਸੌ ਪੱਚੀ ਹੈ ਜਿਹੜਾ, ਅੱਜ ਕੀ ਅੱਗੇ ਨੂੰ ਫਰਕ ਰਿਹਾ ਤੇ ਕਿੱਦਾਂ ਦੀ ਪ੍ਰੋਗਰੈਸ ਆ ਤੁਹਾਡੀ ਇਹਦੇ 'ਚ?
ਦੇਖੋ ਦੇਖੋ ਅੱਜ ਤਾਂ ਦੇਖੋ ਜਿਹੜਾ ਵੀਹ ਸੌ ਪੱਚੀ ਦਾ ਅੱਜ ਦੀ ਡੇਟ ਵਿੱਚ ਉਹਦਾ ਜਿਹੜਾ ਖੱਲੜਾ ਵਾ ਉਹ ਆ ਗਿਆ, ਔਰ ਉਹਨਾਂ ਤੈਅ ਕਰ ਲਿਆ ਵੀ ਹੁਣ ਅਸੀਂ ਬਿਜਲੀ ਬੋਰਡ ਨੂੰ ਵੇਚ ਦੇਣਾ ਵਾ।
ਜੀ ਜੀ।
ਦੇਸ਼ ਦੇ ਚਾਹੇ ਇੱਕ ਸੌ ਚਾਲੀ ਕਰੋੜ ਕੰਜ਼ਿਊਮਰ ਹੋਣ, ਚਾਹੇ ਪੰਜਾਬ ਦੇ ਸਮੁੱਚੇ ਲਕਾਈ ਹੋਵੇ, ਇਹਨਾਂ ਸਾਰਿਆਂ ਤੇ ਇਹਦਾ ਬਹੁਤ ਮਾੜਾ ਅਸਰ ਹੋਣਾ। ਖੇਤੀ ਸੈਕਟਰ ਤਬਾਹ ਹੋਊਗਾ, ਬਿਜਲੀ ਦੇ ਬਿੱਲ ਵੀ ਲੱਗਣਗੇ। ਆ ਜਿਹੜਾ ਆਮ ਨੱਬੇ ਪਰਸੈਂਟ ਖਪਤਕਾਰ ਆ ਉਹ ਲਿਖ ਕੇ ਲੈਣਾ, ਲਿਖ ਕੇ ਲੈ ਲਓ, ਉਹਦੇ ਕੋਲ ਬਿੱਲ ਨਹੀਂ ਤਰਨੇ ਹੈਗੇ ਜਿੰਨੇ ਬਿਜਲੀ ਬਿੱਲ।
ਜਿਹੜਾ ਇਹ ਬਿੱਲ ਆ, ਤੁਹਾਡੀ ਗੱਲ ਸੌਰੀ ਮੈਂ ਵਿੱਚੋਂ ਰੋਕ ਰਿਹਾ, ਕੀ ਇਹ ਇਕੱਲੇ ਪੰਜਾਬ ਤੇ ਲਾਗੂ ਜਾਂ ਪੂਰੇ ਇੰਡੀਆ ਤੇ ਲਾਗੂ ਆ?
ਇਹ ਇੰਡੀਆ ਲੈਵਲ ਦਾ ਕਾਨੂੰਨ ਬਣਨਾ, ਕਈਆਂ ਸੂਬਿਆਂ 'ਚ ਇਹ ਵੱਧ ਚੁੱਕੇ ਅੱਗੇ।
ਜੀ
ਇਹ ਕਾਨੂੰਨ ਬਣਾਉਣ ਤੋਂ ਲਗਭਗ ਸਾਰੇ ਦੇਸ਼ ਵਿੱਚ ਲਾਗੂ ਕਰਨਗੇ।
ਜੀ
ਮੈਂ ਕਹਿੰਦਾ ਵੀ ਨਨਕਾਣਾ ਸਾਹਿਬ ਤੇ ਪੰਜਾ ਸਾਹਿਬ ਸਾਡੇ ਬੰਦੇ ਜਾਂਦੇ ਨੇ ਆਪਣਾ ਗੁਰੂ ਸਾਹਿਬ ਦੇ ਦਰਸ਼ਨ ਲਈ, ਉੱਥੇ ਬਿਜਲੀ ਬੋਰਡ ਵਿਕ ਚੁੱਕਾ ਵਾ।
ਜੀ। ਅੱਛਾ,
ਉੱਥੇ ਪੁੱਛ ਕੇ ਵੇਖ ਲੈਣ ਜਦੋਂ ਜਾਣ ਹੁਣ ਵੀ ਤੁਹਾਡਾ ਤੇ ਨਿੱਜੀ ਬਿਜਲੀ ਬੋਰਡ ਆ, ਉੱਥੇ ਚੋਰੀ ਕਰਨ ਦਾ ਮਤਲਬ ਨਹੀਂ, ਜੇ ਸ਼ਿਕਾਇਤ ਹੋ ਜਾਏ ਤਾਂ ਸਿੱਧੀ ਜੇਲ੍ਹ ਹੁੰਦੀ ਆ, ਠੀਕ ਹੈ ਨਾ।
ਪਾਕਿਸਤਾਨ। ਅੱਛਾ,
ਤੇ ਗਰੀਬ ਬੰਦੇ ਦੇ ਘਰ ਬਿਜਲੀ ਹੈ ਹੀ ਨਹੀਂ ਉੱਥੇ, ਕਿਉਂਕਿ ਬਿਜਲੀ ਮਹਿੰਗੀ ਬਹੁਤ ਜ਼ਿਆਦਾ। ਇਹ ਸਾਡਾ ਹਸ਼ਰ ਹੋਊਗਾ। ਇਹਦੇ ਲਈ ਦੂਜਾ ਫਿਰ ਕੇਂਦਰ ਦੋਹਰੇ ਜਿਹੜਾ ਗਲਤੀ ਕਰ ਰਿਹਾ, ਜਿੱਦਾਂ ਖੇਤੀ ਕਾਨੂੰਨ ਸੂਬਿਆਂ ਦਾ, ਖੇਤੀਬਾੜੀ ਵਿਸ਼ਾ ਸੂਬਿਆਂ ਦਾ ਹੈ, ਬਿਜਲੀ ਵੀ ਵਿਸ਼ਾ ਜਿਹੜਾ ਵਾ ਸੂਬਿਆਂ ਦਾ ਵਾ। ਤੋਂ ਮੈਂ ਕਿਹਾ ਸੂਬਿਆਂ ਦੇ ਅਧਿਕਾਰਾਂ ਤੇ ਡਾਕਾ ਮਾਰ ਕੇ ਸਾਂਝੀ ਸੂਚੀ ਦੇ ਵਿੱਚੋਂ ਬਿੱਲ ਲਿਆਉਣ ਦੀ ਤਿਆਰੀ ਆ। ਇਹਨਾਂ ਇਹ ਜਿਹੜਾ ਦੇਸ਼ ਦਾ ਫੈਡਰਲ ਢਾਂਚਾ ਉਹਨੂੰ ਵੀ ਨੁਕਸਾਨ ਕਰ ਰਹੇ ਆ ਔਰ ਰਾਜਾਂ ਦੇ ਅਧਿਕਾਰਾਂ ਨੂੰ ਵੀ ਕੁਚਲ ਰਹੇ। ਇੱਕ ਕੇਂਦਰੀ ਕੌਂਸਲ ਬਣਾਉਣਾ ਚਾਹੁੰਦੇ ਨੇ ਜਿਹਦੇ ਵਿੱਚ ਜਿਹੜਾ ਪਾਵਰ ਮਿਨਿਸਟਰ ਹੈ ਉਹਦਾ ਚੇਅਰਪਰਸਨ ਹੋਊਗਾ, ਮੁਖੀਆ ਚਲਾਊਗਾ, ਔਰ ਜਿਹੜਾ ਉਹਦਾ ਸੈਕਟਰੀ ਹੋਊਗਾ ਸਰਕਾਰੀ ਕੋਈ ਆਈਐਸ, ਉਹ ਉਹਦਾ ਕਹਿੰਦਾ ਕਨਵੀਨਰ ਹੋਊਗਾ, ਔਰ ਜਿਹੜੇ ਰਾਜਾਂ ਦੇ ਕੋਈ ਮੰਤਰੀ ਹੋਣਗੇ ਉਹਦੇ ਮੈਂਬਰ ਹੋਣਗੇ, ਔਰ ਕੇਂਦਰ ਕੋ ਪੂਰੇ ਅਧਿਕਾਰ ਜਿਹੜੇ ਰੈਗੂਲੇਟਰੀ ਕਮਿਸ਼ਨ ਜਾਂ ਇੱਥੇ ਸਟੇਟਾਂ ਦੇ ਹੋਣਗੇ ਉਹਨਾਂ ਨੂੰ ਹਟਾ ਵੀ ਸਕਦੇ, ਉਹਨਾਂ ਦਾ ਰੱਖਾ ਮਨੇ ਪੂਰੀ ਤਰ੍ਹਾਂ ਕੇਂਦਰੀਕਰਨ ਦੇ ਬਿਜਲੀ ਬੋਰਡ ਦਾ ਸਫਾਇਆ ਹੋਇਆ। ਉਹਦੇ ਲਈ ਅਸੀਂ ਮਜ਼ਦੂਰਾਂ ਦੀ, ਕਿਸਾਨਾਂ ਦੀ, ਮੁਲਾਜ਼ਮਾਂ ਦੀ, ਵਿਦਿਆਰਥੀਆਂ ਦੀ ਮੀਟਿੰਗ ਸੱਦੀ ਸੀ। ਉਹਦੇ ਵਿੱਚ ਜਿਹੜਾ ਜੁਆਇੰਟ ਫੋਰਮ ਆ ਜਾਂ ਸਾਂਝਾ ਮੁਲਾਜ਼ਮ ਮੰਚ ਆ, ਉਹਨੇ ਵੱਲੋਂ ਦੋ ਨਵੰਬਰ ਨੂੰ ਇੱਕ ਪ੍ਰੋਗਰਾਮ ਦਿੱਤਾ ਗਿਆ ਲੁਧਿਆਣੇ, ਉਹ ਬਿਜਲੀ ਮੰਤਰੀ ਦੇ ਖਿਲਾਫ ਆ, ਉਹ ਜਨਤਕ ਜਾਇਦਾਦਾਂ ਵੇਚਣ ਦੇ ਵਿਰੁੱਧ ਵੀ ਆ।
ਜੀ,
ਉਹਦਾ ਅਸੀਂ ਸਮਰਥਨ ਕਰਨ ਦਾ ਫੈਸਲਾ ਕੀਤਾ, ਉੱਥੇ ਸ਼ਾਮਲ ਵੀ ਹੋਵਾਂਗੇ, ਉਹ ਵਿਰੋਧ ਕਰਾਂਗੇ ਉਹਦਾ। ਉਹਦੇ ਵਿੱਚ ਬਿਜਲੀ ਬੋਰਡ ਦੀਆਂ ਬਿਜਲੀ ਬੋਰਡ ਦੇ ਵਿੱਚ ਜਿਹੜਾ ਸਾਂਝਾ ਸੀ ਤੈਅ ਕੀਤਾ ਇੱਕ ਏਜੰਡਾ, ਉਹਦੇ ਵਿੱਚ ਹੈਗਾ ਵੀ ਇਹ ਬਿਜਲੀ ਦਾ ਜਿਹੜਾ ਵੀਹ ਸੌ ਪੱਚੀ ਦਾ ਖਰੜਾ ਮੁੱਢੋਂ ਰੱਦ ਕਰਦੇ, ਉੱਨੀ ਸੌ ਅਠਤਾਲੀ ਦਾ ਐਕਟ ਬਹਾਲ ਕੀਤਾ ਜਾਏ, ਦੋ ਹਜ਼ਾਰ ਤਿੰਨ ਐਕਟ ਵੀ ਰੱਦ ਕੀਤਾ ਜਾਏ। ਜਿਹੜੀਆਂ ਮੁਲਾਜ਼ਮਾਂ ਦੀਆਂ ਇਹਨਾਂ ਨੇ ਜਿਹੜੀਆਂ ਅਸਾਮੀਆਂ ਖਤਮ ਕਰ ਦਿੱਤੀਆਂ ਸੀ ਭਰਤੀ, ਉਹ ਅਸਾਮੀਆਂ ਮੁੜ ਬਹਾਲ ਕਰਕੇ ਮੁਲਾਜ਼ਮਾਂ ਦੀ ਭਰਤੀ, ਠੇਕੇਦਾਰ ਮੁਲਾਜ਼ਮ ਪੱਕੇ ਕੀਤੇ ਜਾਣ। ਇਹ ਤੋਂ ਗਾੜਾ ਵੱਡੇ ਸਵਾਲ ਅੱਜ ਅਸੀਂ ਰੱਖੇ ਆ ਵੀ ਅਕਾਲੀ ਦਲ ਕੁਛ ਨਹੀਂ ਬੋਲਦਾ ਇੱਥੇ, ਨੀਤੀ ਸਪਸ਼ਟ ਕਰੇ, ਕਾਂਗਰਸ ਕੁਛ ਨਹੀਂ ਬੋਲਦੀ, ਆਮ ਆਦਮੀ ਪਾਰਟੀ ਦਾ ਅਫੀਸ਼ੀਅਲ ਕੋਈ ਬਿਆਨ ਨਹੀਂ, ਪੰਜਾਬ ਭਾਜਪਾ ਵੀ ਦੱਸੇ ਨਾ ਵੀ ਹੁਣ ਦਿੱਲੀ ਵਾਲਿਆਂ ਨਾਲ ਜੇ ਕਿ ਸਾਡੇ ਨਾਲ ਜੇ।
ਜੀ ਜੀ
ਅਸੀਂ ਚਾਹੁੰਦੇ ਵੀ ਸਾਰੀਆਂ ਪਾਰਟੀਆਂ ਵਿਧਾਨ ਸਭਾ ਦਾ ਇਜਲਾਸ ਸੱਦਣ ਤੇ ਇਹਦੇ ਵਿੱਚ ਮਤਾ ਪਾ ਕੇ ਉਹਨੂੰ ਅਪੋਜ਼ ਕਰਨ, ਜੋ ਜੋ ਸਾਨੂੰ ਲੱਗਦਾ ਹੈਗਾ, ਨਹੀਂ ਤਾਂ ਅਸੀਂ ਵੀ ਸਮਝਾਂਗੇ ਤੁਸੀਂ ਇਹਨਾਂ ਨਾਲ ਰਲੇ ਹੋਏ ਹੋ। ਇਹ ਇਹ ਕੁਛ। ਔਰ ਇਹਦੇ ਨਾਲ ਦੀ ਨਾਲ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਉਹਦੇ ਐਲਾਨ ਕੀਤੇ ਵੀ ਪੰਦਰਾਂ, ਸੋਲਾਂ, ਸਤਾਰਾਂ ਨੂੰ ਪੂਰੇ ਪੰਜਾਬ ਦੇ ਅੰਦਰ ਭਗਵੰਤ ਮਾਨ ਦੇ ਤੇ ਕੇਂਦਰ ਦੇ ਅਰਥੀ ਫੂਕ ਮੁਜ਼ਾਹਰੇ ਆਪਾਂ ਕਰਾਂਗੇ ਥਰੂ ਪੰਜਾਬ। ਔਰ ਦਸ ਦਸੰਬਰ ਨੂੰ ਜਿਹੜਾ ਵੱਡਾ ਗੱਲ ਆ ਵੀ ਜਿੰਨੇ ਪੰਜਾਬ ਦੇ ਅੰਦਰ ਪ੍ਰੀਪੇਡ ਮੀਟਰ ਆ, ਪੁੱਟ ਕੇ ਬਿਜਲੀ ਦਫ਼ਤਰਾਂ ਦੇ ਘਰਾਂ 'ਚ ਰੱਖ ਕੇ ਆਵਾਂਗੇ, ਸੁੱਟ ਕੇ ਆਵਾਂਗੇ, ਕਿਉਂਕਿ ਪ੍ਰੀਪੇਡ ਮੀਟਰ ਹੀ ਬਿਜਲੀ ਬੋਰਡ ਦੇ ਨਿੱਜੀਕਰਨ ਦਾ ਸਭ ਤੋਂ ਵੱਡਾ ਆਧਾਰ ਹੈਗੇ ਆ।
ਹਥਿਆਰ
ਉਹਦੇ ਲਈ ਅਸੀਂ ਪੰਜਾਬ ਦੇ ਨੌਜਵਾਨਾਂ ਤੋਂ ਖਾਸ ਕਰਕੇ ਵੀ ਜੇ ਯੂਥ ਇਸ ਕੰਮ ਲਈ ਆ ਜੇ ਤਾਂ ਅਸੀਂ ਸਫਲ ਹੋ ਜਾਂਗੇ। ਪੰਜਾਬ ਦੇ ਕਿਸਾਨ, ਖੇਤ ਮਜ਼ਦੂਰ, ਮਜ਼ਦੂਰ, ਸ਼ਹਿਰਾਂ ਦੇ ਛੋਟਾ ਦੁਕਾਨਦਾਰ, ਜਿਹਦੇ ਕੋਲ ਬਿੱਲ ਨਹੀਂ ਤਰਨੇ ਹੈਗੇ, ਉਹਨੂੰ ਕਹਿੰਦੇ ਸਹਿਯੋਗ ਦਿਓ। ਜੇਕਰ ਮੰਨ ਲਓ ਕੱਲ੍ਹ ਨੂੰ ਐਵਰੇਜ ਨਾਲ ਬਿੱਲ ਸਾਨੂੰ ਆਉਂਦੇ ਆ, ਬਿੱਲ ਮੀਟਰ ਲਾ ਲਈ ਨੇ, ਉਹ ਐਵਰੇਜ ਵਾਲਾ ਬਿੱਲ ਨਹੀਂ ਦਿਆਂਗੇ, ਠੀਕ ਹੈ, ਜਾਂ ਇਹ ਪੁਰਾਣਾ ਮੀਟਰ ਲਾ ਕੇ ਜਾਣ, ਪੁਰਾਣਾ ਮੀਟਰ ਨਹੀਂ ਪੁੱਟਾਂਗੇ, ਫਿਰ ਜਾਂ ਫਿਰ ਪੁਰਾਣੀ ਖਪਤ ਦੇ ਅਨੁਸਾਰ ਸਾਨੂੰ ਬਿੱਲ ਘੱਲਣ।
ਜੀ
ਤੋ ਇਹ ਇਹਦੇ 'ਚ ਹੁੰਦਾ ਵੀ ਸਰਕਾਰ ਕਾਰਵਾਈ ਕਰੂ ਕਰੇ। ਜਦੋਂ ਅਸੀਂ ਬਿਜਲੀ ਬੋਰਡ ਬਿੱਲਾਂ ਦਾ ਬਾਈਕਾਟ ਕੀਤਾ ਸੀਗਾ ਮੋਟਰਾਂ ਦਾ, ਉਦੋਂ ਵੀ ਕਾਰਵਾਈਆਂ ਹੋਈਆਂ, ਲੜੇ ਆ, ਉੱਤੇ ਜਿੱਤ ਪ੍ਰਾਪਤ ਕੀਤੀ ਹੈਗੀ ਆ। ਜਦੋਂ ਦੋ ਸੌ ਯੂਨਿਟ ਬਾਦਲ ਨੇ ਸੌ ਯੂਨਿਟ ਮਜ਼ਦੂਰਾਂ ਦੀ ਕੱਟ ਲਈ, ਉਦੋਂ ਵੀ ਲੜੇ ਸੀਗੇ। ਇਹ ਅੱਠ ਨੌ ਦਾ ਸਵਾਲ ਹੈ। ਤੋ ਪੰਜਾਬ ਦੇ ਲੋਕਾਂ ਨੂੰ ਸੰਘਰਸ਼ ਕਰਕੇ ਜਿਹੜਾ ਸਾਡਾ ਨਿੱਜੀ ਜਨਤਕ ਅਦਾਰਾ, ਇਹ ਜਨਤਕ ਅਦਾਰਾ ਸਾਡਾ, ਉਹ ਜਿੰਨੀਆਂ ਜ਼ਮੀਨਾਂ, ਮੈਨੂੰ ਨਹੀਂ ਹੁਣ ਐਗਜ਼ੈਕਟ ਨਹੀਂ ਪਤਾ, ਲੱਖਾਂ ਏਕੜ ਹਜ਼ਾਰਾਂ ਏਕੜ ਸੀਗੀ, ਉਹ ਸਾਰੇ ਪੰਜਾਬ ਦੀ ਮੁਰੱਬੀ ਬੰਦੀ 'ਚ ਕੱਟੇ, ਸਬ ਡਿਵੀਜ਼ਨ ਨੂੰ ਪਿੰਡਾਂ ਨੇ ਜ਼ਮੀਨਾਂ ਦਿੱਤੀਆਂ। ਔਰ ਇਹ ਸਾਡੇ ਟੈਕਸਾਂ ਤੋਂ ਬਣਿਆ ਅਦਾਰਾ, ਅਸੀਂ ਟੈਕਸ ਦਿੱਤੇ, ਇੰਨੇ ਅਰਬਾਂ ਦਾ ਅਦਾਰਾ ਬਣਿਆ ਸਾਡਾ। ਇਹ ਅਦਾਰਾ ਜਿਹੜਾ ਜਨਤਕ, ਇਹਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਕੇਂਦਰ ਦਾ ਜਾਂ ਪੰਜਾਬ ਸਰਕਾਰ ਕੋਲ ਕੋਈ ਕਾਨੂੰਨੀ ਅਧਿਕਾਰ ਨਹੀਂ ਹੈਗਾ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਇਹਦੇ ਲਈ ਸੰਘਰਸ਼ ਕਰਨਾ ਚਾਹੀਦਾ।
ਇੱਕ ਲਾਸਟ ਕਮੈਂਟ, ਕਿਉਂਕਿ ਲੋਕ ਜਿਹੜੇ ਹੈਗੇ ਇੰਨੇ ਸਮਝਦਾਰ ਨੇ ਪੰਧੇਰ ਸਾਹਿਬ, ਉਹਨਾਂ ਨੇ ਕਹਿਣਾ ਯਾਰ ਛੇ ਸੌ ਯੂਨਿਟ ਫ੍ਰੀ ਆਈ ਜਾਂਦੀ ਹੈ, ਆਪਾਂ ਨੂੰ ਕੀ ਲੋੜ ਹੈ ਇਸ ਰੌਲਾ ਪਾਉਣ ਦੀ।
ਦੇਖੋ, ਇਹਦੇ ਵਿੱਚ ਪ੍ਰਾਵਧਾਨ ਹੈ, ਜਿਹੜੀ ਕ੍ਰਾਸ ਸਬਸਿਡੀ ਆ ਉਹ ਖਤਮ ਕਰ ਦੇਣੀ ਉਹਨਾਂ ਨੇ। ਉਹ ਬਿੱਲ ਦੇ ਵਿੱਚ ਹੀ ਮਤਲਬ ਉਹ ਕ੍ਰਾਸ ਸਬਸਿਡੀ ਜਿਹੜੀਆਂ ਸਰਕਾਰਾਂ ਨੇ ਦੇ ਬੈਠੀ ਆ ਮਾਫੀ, ਇਹ ਭੱਜਣਾ ਚਾਹੁੰਦੀਆਂ। ਇਹਨਾਂ ਨੂੰ ਲੱਗਦਾ ਵੀ ਜੇ ਅਸੀਂ ਸਿੱਧੀ ਮਾਫੀ ਵਾਪਸ ਲੈਂਦੇ ਹਾਂ ਸਭ ਬਦਨਾਮ ਹੋ ਜਾਵਾਂਗੇ। ਅਸੀਂ ਇਹਦਾ ਨਿੱਜੀਕਰਨ ਕਰ ਦੋ, ਆਪੇ ਮਾਫੀ ਖਤਮ ਹੋ ਜੂਗੀ। ਆ ਜਿਵੇਂ ਤੁਸੀਂ ਗੈਸ ਵਾਲਾ ਦੇਖ ਲਓ, ਗੈਸ ਤੇ ਮੋਦੀ ਨੇ ਪਹਿਲਾਂ ਕਿੰਨੇ ਸਾਢੇ ਚਾਰ ਸੌ ਦਾ ਸੀਗਾ, ਉਹ ਹੌਲੀ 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 ਆ ਗਿਆ ਨਾ, ਇਹਦਾ ਖਤਮ ਵੀ ਹੋ ਜੂ।
ਵੀਹ ਰੁਪਈਆਂ ਤੇ ਆ ਗਿਆ ਕੰਮ।
ਉਹ ਉਹ ਦੇਖਿਆ ਕਰਨਗੇ ਆਪਦੇ ਹਿਸਾਬ ਨਾਲ। ਉਹ ਇਹਦੇ ਵਿੱਚ ਤਾਂ ਪ੍ਰਾਵਧਾਨ ਹੈ ਪ੍ਰਾਈਵੇਟ ਖੇਤਰ ਵਾਲੀ ਬਿਜਲੀ ਨੂੰ ਉਹਨਾਂ ਕ੍ਰਾਸ ਸਬਸਿਡੀ ਨੂੰ ਖਤਮ ਕਰ ਦੇਣਾ, ਇੰਡਸਟਰੀ ਸਭ ਇਕੁਅਲ ਕਰ ਦੇਣੇ ਇੱਥੇ।
ਸੋ ਪੰਧੇਰ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਰਵਣ ਸਿੰਘ ਪੰਧੇਰ, ਜਿਨ੍ਹਾਂ ਦਾ ਕਹਿਣਾ ਕਿ ਜੇਕਰ ਅਸੀਂ ਜਿਸ ਤਰ੍ਹਾਂ ਵਿਰੋਧ